ਕਰਤਾ ਕਰਤਾ ਇੱਥੇ ਚਵਾਉਂਗਾ, ਠੀਕ ਹੈ ਨਾ? ਅੱਠ ਦਿਨ ਹੋ ਗਏ, ਇੱਕ ਸੱਠ ਦੀ ਹੋ ਗਈ। ਚੱਲ ਅੱਠ ਦਿਨ ਹੋ ਗਏ ਸੂਈ ਨੂੰ।
ਹੁਣੇ ਚਵਾ ਤੂੰ, ਹੁਣੇ ਦਊਂਗਾ ਵੀਹ ਡੱਬੇ, ਵੀਹ ਡੱਬੇ ਹੋ ਗਏ, ਇੱਕ ਸੱਠ ਦੀ ਹੋ ਗਈ ਇੱਕ ਸੱਠ ਦੀ ਹੋ ਗਈ।
ਹੈ, ਠੀਕ ਹੈ ਨਾ? ਇਹ ਮੁੱਲ ਨਹੀਂ ਮੰਗਣਾ ਇਹਨੇ।
ਚੱਲ ਹੁਣ ਬਿੱਲੂ ਕਰ ਲਾ, ਪੰਜ ਲੱਖ ਕਰ ਲਾ, ਪਰ ਹੁਣ ਇੱਕ ਸੱਠ ਮੈਂ ਇੱਕ ਸੱਠ ਦੀ ਹੋ ਗਈ।
ਦੇਖ ਸਕਦੇ ਹੋ, ਬਹੁਤ ਜ਼ਬਰਦਸਤ ਆ। ਪਿੱਠ ਪੁੜੇ ਦੀ ਕੁਆਲਿਟੀ, ਸਿੰਗਾਂ ਦੀ ਕੁਆਲਿਟੀ ਦੇਖ ਸਕਦੇ ਹੋ, ਬਹੁਤ ਵਧੀਆ ਹੈਗੀ, ਕੋਈ ਕਮੀ ਨਹੀਂ ਹੈਗੀ ਝੋਟੀ ਦੇ ਵਿੱਚ। ਮੂਹਰੋਂ ਪਤਲੀ।
ਹੁਣ ਚੌਦਾਂ ਲੀਟਰ ਤਿਆਰ ਹੈ, ਗਰੰਟੀ ਦਿੰਨੇ ਆ ਡੱਬੇ।
ਚੌਦਾਂ ਲੀਟਰ ਵੀਹ ਲੀਟਰ ਦੀ ਗਾਰੰਟੀ ਹੈਗੀ, ਹੁਣ ਚੌਦਾਂ ਤਿਆਰ ਆ। ਲਓ ਜੀ ਦੋਸਤੋ, ਤੁਹਾਨੂੰ ਆਪਾਂ ਤਾਜੀ ਸੂਈ ਝੋਟੀ ਦਿਖਾਉਨੇ ਆਗੇ। ਬਹੁਤ ਸੋਹਣੀ ਆ, ਸਿੰਗਾਂ ਦੀ ਕੁੰਡੀ ਆ, ਕੱਦ ਕਾਠ ਚੰਗਾ, ਚੰਗੇ ਢਾਂਚੇ ਦੀ ਹੈਗੀ। ਪਿੱਠ ਪੁੜੇ ਦੀ ਕੁਆਲਿਟੀ ਬਹੁਤ ਜ਼ਬਰਦਸਤ ਆ। ਤੇ ਮੰਡੀ ਦਾ ਮਾਹੌਲ ਤੁਸੀਂ ਦੇਖ ਸਕਦੇ ਹੋ ਦੋਸਤੋ, ਸਵੇਰ ਸਵੇਰ ਦਾ ਮਾਲ ਬਹੁਤ ਆਈ ਜਾਂਦਾ ਗਾ। ਫਿਰ ਬੂਰੀ ਝੋਟੀ ਖੜੀ ਆ ਬਹੁਤ ਸੋਹਣੀ। ਤੇ ਇੱਧਰ ਵੀ ਤੁਸੀਂ ਦੇਖ ਸਕਦੇ ਹੋ ਮਾਲ ਉਤਰੀ ਜਾਂਦਾ ਗਾ। ਬਾਕੀ ਇੱਧਰ ਕਾਟੂ ਮਾਲ ਵੀ ਹੁੰਦਾ ਗਾ ਬਹੁਤ। ਦੇਖੋ ਮੰਡੀ ਦੇ ਹਾਲਾਤ ਕਾਫੀ ਕਰਸੇ ਜੇ ਬਣ ਗਏ ਹੈਗੇ, ਕਿਉਂਕਿ ਮੀਂਹ ਸਵੇਰ ਸਵੇਰ ਪੈ ਰਿਹਾ ਹੈਗਾ। ਇੱਧਰ ਨੀਲੀ ਰਾਵੀ ਜਾਂਦੀ ਹੈ, ਬਹੁਤ ਸੋਹਣੀ। ਵੀਡੀਓ ਬਣਾਉਣੀ ਵੀ ਔਖੀ ਹੈ, ਚਲੋ ਕੋਸ਼ਿਸ਼ ਕਰਾਂਗੇ ਜੇ ਮੀਂਹ ਹਟਿਆ ਤਾਂ, ਨਹੀਂ ਫਿਰ ਇਦਾਂ ਹੀ ਤੁਸੀਂ ਮਾਹੌਲ ਦੇਖ ਲਿਓ ਮੰਡੀ ਦਾ ਕੀ ਹਾਲਾਤ ਆਗੇ। ਮਾਲ ਬਹੁਤ ਪਹੁੰਚੀ ਜਾਂਦਾ, ਦੇਖ ਸਕਦੇ ਹੋ ਤੁਸੀਂ। ਝੋਟੀਆਂ ਬਹੁਤ ਚੰਗੀਆਂ ਚੰਗੀਆਂ, ਸ਼ੌਕੀਨ ਝੋਟੀਆਂ, ਮੋਹਰਾ ਨੀਲੀ ਰਾਵੀ ਗੱਡੀਆਂ ਤੋਂ ਉੱਤਰ ਕੇ ਮੰਡੀ ਵੱਲ ਨੂੰ ਤੁਰੀਆਂ ਜਾਂਦੀਆਂ ਤੇ ਮਾਲ ਆਈ ਜਾਂਦਾ ਬਹੁਤ। ਤੇ ਦੇਖੋ ਕੀ ਬਣਦਾ ਅੱਜ, ਕਿੰਨਾ ਕੁ ਮਾਲ ਆਉਂਦਾ, ਗਾਹਕ ਆਉਂਦਾ ਜਾਂ ਨਹੀਂ ਆਉਂਦਾ ਗਾ, ਮੰਦਾ ਰਹਿੰਦਾ ਜਾਂ ਕਿਸ ਤਰ੍ਹਾਂ ਰਹਿੰਦਾ ਗਾ। ਮੀਂਹ ਕੰਮ ਕਾਫੀ ਖਰਾਬ ਕਰੂਗਾ ਤੇ ਮੀਂਹ ਬਹੁਤ ਜ਼ਿਆਦਾ ਬਣੀ ਜਾਂਦਾ ਗਾ, ਹਾਲਾਤ ਮਾੜੇ ਬਣੀ ਜਾਂਦੇ ਆ ਮੀਂਹ ਵਾਲੇ। ਇੱਧਰ ਮਾਲ ਉਤਰੀ ਜਾਂਦਾ, ਤੁਸੀਂ ਦੇਖ ਸਕਦੇ ਹੋ। ਇੱਧਰ ਵੀ ਵਾਈਡ ਆਊ, ਜਮਾ ਨਾਲ ਲੱਗੂਗੀ, ਲੰਘ ਗਈ। ਇੱਧਰ ਆ ਜਾਂਦੀਆਂ ਮੱਝਾਂ, ਦੇਖ ਸਕਦੇ ਹੋ ਤੁਸੀਂ।
ਓਏ ਇਧਰ ਹੀ ਲਾ ਲਾ, ਖਾਲੀ ਹੋ ਗਈਆਂ ਗੱਡੀਆਂ।
ਮਾਲ ਤਾਂ ਪਹੁੰਚੀ ਜਾਂਦਾ, ਬਾਕੀ ਲੱਗ ਜੂ ਪਤਾ ਕਿੰਨਾ ਕੁ ਆਉਂਦਾ, ਕੀ ਗੱਲਬਾਤ ਆ। ਮੀਂਹ ਨਾ ਆਵੇ ਫਿਰ ਤਾਂ ਵਧੀਆ ਰਹੂਗਾ, ਮੀਂਹ ਆ ਗਿਆ ਫਿਰ ਕੰਮ ਖਰਾਬ ਆ।
ਇੱਥੇ ਮਾਲ ਉਤਰਦਾ ਗਾ ਤੇ ਬਾਕੀ ਇੱਥੇ ਕਾਟੂ ਮਾਲ ਹੁੰਦਾ ਜ਼ਿਆਦਾਤਰ ਆਹ ਜਗ੍ਹਾ ਦੇ ਉੱਤੇ, ਤੇ ਤੋਕੜ ਤੇ ਗੱਭਣ ਤੇ ਕੱਟੀਆਂ ਝੋਟੀਆਂ ਜਿਵੇਂ ਇੱਧਰ ਖੜੀਆਂ ਤੁਸੀਂ ਦੇਖ ਸਕਦੇ ਹੋ, ਛੋਟੀ ਉਮਰ ਦੀਆਂ ਬਹੁਤ ਹੁੰਦੀਆਂ ਗੀਆਂ। ਵੇਚਣ ਵਾਲੇ ਭਰਾ ਵੀ ਬਹੁਤ ਲੈ ਕੇ ਆਉਂਦੇ ਹੈਗੇ। ਇੱਥੋਂ ਤੁਸੀਂ ਤਕਰੀਬਨ ਖਰੀਦ ਕੇ ਲੈ ਜਾਇਆ ਕਰੋ। ਤੇ ਬਾਕੀ ਕਾਟੂ ਮਾਲ ਵੀ ਇੱਧਰ ਹੁੰਦਾ। ਕਾਟੂ ਮਾਲ 'ਚ ਬਹੁਤ ਸੋਹਣੀਆਂ ਸੋਹਣੀਆਂ ਕੱਟੀਆਂ ਝੋਟੀਆਂ ਹੁੰਦੀਆਂ ਗੀਆਂ, ਲੋਕ ਵੇਚ ਦਿੰਦੇ ਹੈਗੇ ਤੇ ਇੱਥੋਂ ਤੁਸੀਂ ਖਰੀਦ ਕੇ ਲੈ ਜਾਇਆ ਕਰੋ, ਕਿਉਂਕਿ ਦੋ ਕੰਮ ਹੁੰਦੇ ਹੈਗੇ। ਹੋਰ ਕਿਤੋਂ ਵੀ ਤਾਂ ਖਰੀਦਣੀ ਹੁੰਦੀ ਆ ਆਪਾਂ, ਤੇ ਇੱਥੇ ਦੋ ਕੰਮ ਹੁੰਦੇ ਆ, ਇੱਥੋਂ ਖਰੀਦ ਲਿਆ ਕਰੋ, ਨਾਲੇ ਪੁੰਨ ਆ, ਪਸ਼ੂ ਦੀ ਜਾਨ ਬਚ ਜਾਂਦੀ ਆ ਤੇ ਬਹੁਤ ਵੱਡਾ ਪੁੰਨ ਹੈਗਾ। ਇੱਧਰ ਤੁਸੀਂ ਮਾਹੌਲ ਦੇਖ ਸਕਦੇ ਹੋ। ਇੱਧਰ ਵੀ ਝੋਟੀਆਂ ਖੜੀਆਂ ਦੋ ਤਿੰਨ, ਇੱਧਰ ਬੂਰੀ ਜਾਂਦੀ ਬਹੁਤ ਸੋਹਣੀ, ਬੂਰੀ ਝੋਟੀ ਜਾਂਦੀ ਹੈ, ਬਹੁਤ ਸੋਹਣੀ, ਦੇਖ ਸਕਦੇ ਹੋ ਤੁਸੀਂ। ਇਹ ਬਾਈ ਸੇਲ ਵਾਸਤੇ ਲੈ ਕੇ ਆਏ ਹੋਏ ਆ, ਅੰਦਰ ਮੰਡੀ ਦੇ ਵਿੱਚ ਲੈ ਕੇ ਜਾਂਦੇ ਆ। ਤੇ ਤੁਹਾਨੂੰ ਆਪਾਂ ਬਾਹਰ ਦਾ ਮਾਹੌਲ ਦਿਖਾਉਨੇ ਆ। ਤੇ ਇੱਧਰ ਲਈ ਜਾਂਦਾ ਬਾਈ। ਤੁਹਾਨੂੰ ਆਪਾਂ ਮੰਡੀ ਦੇ ਹਾਲਾਤ ਹੀ ਦਿਖਾਉਂਦੇ ਆਂਗੇ, ਕਿਉਂਕਿ ਰੇਟ ਵਗੈਰਾ ਤਾਂ ਚਲੋ ਉਹ ਤਾਂ ਚੱਲਦੇ ਹੀ ਰਹਿੰਦੇ ਹਰੇਕ ਮੰਡੀ ਤੇ, ਚੈਨਲਾਂ ਤੇ ਵੀਡੀਓ ਆਉਂਦੀਆਂ ਰਹਿੰਦੀਆਂ, ਤੇ ਆਪਾਂ ਉਹ ਵੀ ਕੋਸ਼ਿਸ਼ ਕਰਾਂਗੇ। ਤੇ ਮੀਂਹ ਦਾ ਥੋੜ੍ਹਾ ਜਿਹਾ ਚੱਕਰ ਹੈਗਾ ਗਾ। ਉਹ ਇੱਕ ਇੱਧਰ ਕੱਟੀ ਖੜੀ ਹੈਗੀ। ਮਾਹੌਲ ਦੇਖ ਸਕਦੇ ਹੋ ਤੁਸੀਂ ਮੰਡੀ ਦਾ। ਮਾਲ ਤਕਰੀਬਨ ਆਈ ਜਾਂਦਾ ਵਾ।
ਹਾਂ ਪੁੱਤਰੀ ਓਏ। ਵੇਚਦੇ ਨਹੀਂ ਐ, ਵੇਚਣ ਵਾਸਤੇ ਆਏ ਆ ਮੰਡੀ ਤੇ, ਹੋਰ ਕੀ ਕਰਨ ਆਏ ਆ?
ਬਸ ਆਹੀ ਹੈਗਾ ਮੈਂ।
ਔਰ
ਕਿੰਨਾ ਮੁੱਲ ਆ ਬਾਪੂ ਇਹਦਾ?
ਮੁੱਲ ਦਾ ਪੱਚੀ ਹਜ਼ਾਰ ਹੈ ਭਾਈ।
ਪੱਚੀ ਹਜ਼ਾਰ। ਉਮਰ ਕਿੰਨੀ ਕੁ ਹੋਊਗੀ?
ਪੱਚੀ। ਉਮਰ ਤਾਂ ਇਹ ਸਵਾ ਦੋ ਸਾਲ ਦੀ ਹੈ।
ਸਵਾ ਦੋ ਸਾਲ ਦੀ ਆ। ਖੀਰੀ ਹੋਊ ਹੁੰਦਾ ਦੰਦੋਂ ਦਾ ਹਜੇ ਨਾ?
ਹਾਂ, ਖੀਰੀ ਹੈ।
ਠੀਕ ਹੈ। ਆਪਣਾ ਵਪਾਰ ਦਾ ਕੰਮ ਆ?
ਵਪਾਰ ਦਾ ਕੰਮ ਹੈ।
ਇੱਥੇ ਇੱਕ ਹੀ ਲੈ ਕੇ ਆਏ ਹੋ?
ਇੱਕ ਮੱਝ ਹੈ,
ਠੀਕ ਹੈ, ਇੱਕ ਮੱਝ ਲੈ ਕੇ ਆਏ ਹੋ।
ਸੂਈ ਹੋਈ ਮੱਝ ਹੈ, ਇੱਕ ਕੱਟੀ ਹੈ।
ਠੀਕ ਆ। ਵਪਾਰ ਦਾ ਕੰਮ ਦੇ ਵਿੱਚ ਇਹ ਆਪਣੇ ਕੱਟੀਆਂ ਤੇ ਮੱਝਾਂ ਹੀ ਆਉਂਦੀਆਂ ਗੀਆਂ?
ਹਾਂ ਜੀ ਹਾਂ, ਅਸੀਂ ਇਹੀ ਕੰਮ ਕਰਦੇ।
ਠੀਕ ਆ। ਕਿੰਨੀਆਂ ਕੁ ਹੁੰਦੀਆਂ ਰੂਟੀਨ 'ਚ ਘਰੇ?
ਰੂਟੀਨ 'ਚ ਘਰੇ ਤਿੰਨ ਹੋਰ ਨੇ ਸੂਣ ਵਾਲੀਆਂ ਮੱਝਾਂ।
ਮੱਝਾਂ? ਠੀਕ ਆ। ਤੇ ਇਹ ਝੋਟੀਆਂ ਵੀ ਲੈ ਆਉਂਦੇ ਜਾਣੀ?
ਹਾਂ, ਜਣੀ ਕੋਈ ਨਾ ਕੋਈ ਝੋਟੀ ਇਹੋ ਜਿਹੀ ਮਿਲਦੀ ਹੈ, ਉਹ ਵੀ ਪਾ ਲੈਂਦੇ ਵਿੱਚ।
ਠੀਕ, ਉਹ ਵੀ ਪਾ ਲੈਂਦੇ ਹੋ।
ਹਾਂ, ਜਿਹੜੀ ਵਪਾਰ ਤਾਂ ਕਰਦੇ ਹਾਂ ਅਸੀਂ ਮੱਝਾਂ ਦੇ ਹੀ, ਐਵੇਂ ਤੈਨੂੰ ਕਹਿ ਦਈਏ ਕੋਈ ਨਾ ਕੋਈ ਜਿਹੜੀ ਭਾਅ ਨਾ ਹੁੰਦੀ ਕੋਈ ਵਿੱਚ ਲਾ- ਲਾ ਲੈਂਦੇ।
ਤੇ ਠੀਕ ਹੈ, ਠੀਕ ਆ, ਜਾਣੀ ਕਿ ਉਹ ਵੀ ਲੈ ਲੈਂਦੇ ਹੋਗੇ।
ਹਾਂ, ਮੁੱਲ ਪੱਚੀ ਹਜ਼ਾਰ।
ਤੇ ਮੁੱਲ ਪੱਚੀ ਹਜ਼ਾਰ ਕਰਿਆ। ਕਿੱਥੋਂ ਤਾਈਂ ਹਾਂ ਨਾ ਕਿ ਵੀ ਇਦੂੰ ਘੱਟ ਨਹੀਂ ਦੇਣੀ?
ਹਾਂ ਨਾ, ਇੱਕੀ ਬਾਈ ਦੀ ਦੇ ਦਿਆਂਗੇ।
ਇੱਕੀ ਬਾਈ ਦੀ। ਠੀਕ ਆ। ਵੀਹ ਕੁ ਤਾਈਂ ਹੋ ਜੂ?
ਜਾਂ ਹੋ ਜੂਗੀ।
ਠੀਕ ਆ, ਵੀਹ ਤਾਈਂ ਹੋ ਜੂਗੀ ਮਤਲਬ।
ਹਾਂ,
ਠੀਕ ਹੈ। ਤੇ ਆਪਣਾ ਐਡਰੈਸ ਦੱਸਿਓ ਜੀ।
ਮੈਂ ਨੰਬਰ ਤਾਂ ਮੋਬਾਈਲ ਦਾ ਜਾਣ ਜਾਣਦੇ ਨਹੀਂ, ਨਾ ਮੈਂ ਲਾਉਣ ਜਾਣਦਾ ਵੀ ਤੈਨੂੰ ਕਹੇ ਨਾ।
ਅੱਛਾ, ਨੰਬਰ ਹੈ ਨਹੀਂਗਾ। ਠੀਕ ਆ,
ਮੈਂ ਤਾਂ ਅਨਪੜ੍ਹ ਹੀ ਐ, ਐਵੇਂ ਤੈਨੂੰ ਗੱਪ ਮਾਰ ਦਈਏ।
ਠੀਕ ਆ। ਤੇ ਪਿੰਡ ਕਿਹੜਾ ਆਪਣਾ?
ਪਿੰਡ ਧੌਲਾ ਜੀ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ। ਠੀਕ ਆ। ਲਓ ਵੀ ਦੋਸਤੋ, ਕੱਟੀ ਤੁਹਾਨੂੰ ਆਪਾਂ ਦਿਖਾਈ ਹੈਗੀ ਤੇ ਪਰ ਬਾਪੂ ਕੋਲੇ ਨੰਬਰ ਹੈ ਨਹੀਂਗਾ, ਦੇਖ ਸਕਦੇ ਹੋ ਤੁਸੀਂ।
ਉਹਦਾ ਬਣਾਉ ਲੈ
ਇਹ ਕੱਟੀ ਆ। ਇੱਧਰ ਤੁਸੀਂ ਮੰਡੀ ਦੇ ਅੰਦਰ ਦੇ ਹਾਲਾਤ ਦੇਖ ਸਕਦੇ ਹੋ ਐਂਟਰੀ ਤੇ। ਲਓ ਵੀ ਦੋਸਤੋ, ਤੁਹਾਨੂੰ ਆਪਾਂ ਤਾਜੀ ਸੂਈ ਝੋਟੀ ਦਿਖਾਉਨੇ ਆਗੇ। ਬਹੁਤ ਸੋਹਣੀ ਆ, ਸਿੰਗਾਂ ਦੀ ਕੁੰਡੀ ਆ, ਕੱਦ ਕਾਠ ਚੰਗਾ, ਚੰਗੇ ਢਾਂਚੇ ਦੀ ਹੈਗੀ। ਪਿੱਠ ਪੁੜੇ ਦੀ ਕੁਆਲਿਟੀ ਬਹੁਤ ਜ਼ਬਰਦਸਤ ਆ ਤੇ ਥਣ ਥੁਣ ਵੀ ਬਹੁਤ ਚੰਗੇ ਹੈਗੇ, ਦੇਖ ਸਕਦੇ ਹੋ ਤੁਸੀਂ। ਬਾਡੀ ਬਣਤਰ ਦੀ ਬਹੁਤ ਚੰਗੀ ਆ, ਚੰਗੀ ਸੰਭੀ ਪਲੀ ਆ, ਦੇਖ ਸਕਦੇ ਹੋ ਤੁਸੀਂ। ਅਡਰ ਦੇਖ ਸਕਦੇ ਹੋ, ਮੂਹਰ ਨੂੰ ਬਹੁਤ ਹੈਗਾ, ਨਾੜਾਂ ਵੀ ਬਹੁਤ ਆ ਤੇ ਸਪੇਸ ਵੀ ਬਹੁਤ ਆ, ਦੇਖ ਸਕਦੇ ਹੋ ਬੈਕ ਸਾਈਡ ਤੋਂ। ਇੱਧਰਲੀ ਸਾਈਡ ਤੋਂ ਵੀ ਦੇਖ ਸਕਦੇ ਹੋ ਤੁਸੀਂ। ਥਣਾਂ ਦਾ ਸਾਈਜ਼ ਵੀ ਬਹੁਤ ਵਧੀਆ ਹੈਗਾ, ਦੇਖ ਸਕਦੇ ਹੋ ਤੁਸੀਂ। ਬਾਕੀ ਬੱਚਾ ਇਹਦਾ ਮੂਹਰੇ ਖੜਾ ਹੈਗਾ।
ਦੇਖੋ ਇਹ ਬਾਕੀ ਆ ਬੱਚਾ ਤੁਸੀਂ ਦੇਖ ਸਕਦੇ ਹੋ ਨਾਲ, ਤੇ ਬਾਈ ਤੋਂ ਆਪਾਂ ਡਿਟੇਲ ਲੈ ਲੈਂਦੇ ਹੈਗੇ। ਇੱਕ ਆਹ ਮੱਝ ਹੈਗੀ, ਦੋਵਾਂ ਹੀ ਡਿਟੇਲ ਆਪਾਂ ਇਕੱਠੀ ਲੈ ਲਾਂਗੇ। ਦੂਜੇ ਨੰਬਰ ਤੇ ਤੁਹਾਨੂੰ ਆਪਾਂ ਇਹ ਤੋਰ ਕੇ ਦਿਖਾਉਂਦੇ ਆ। ਇਹ ਮੇਰੇ ਖਿਆਲ ਨਾਲ ਗੱਭਣ ਹੋਊਗੀ ਅਜੇ। ਕੱਦ ਕਾਠ ਦਰਮਿਆਨੇ ਦੇ ਵਿੱਚ ਹੈਗੀ ਇਹ, ਤੇ ਊਂ ਚੰਗੀ ਆ, ਰਾਜੀ ਆ, ਛੋਟੇ ਭਾਅ ਦੀ ਆਉਣੀ ਆ। ਬੈਕ ਸਾਈਡ ਤੋਂ ਥਣ ਥੁਣ ਬਹੁਤ ਚੰਗੇ ਆ, ਦੇਖ ਸਕਦੇ ਹੋ ਤੁਸੀਂ। ਸਿੰਗ ਕੁੰਡੇ ਆ, ਥੋੜ੍ਹੇ ਜਿਹੇ ਖੁੱਲੇ ਹੋ ਕੇ ਮੁੜੇ ਵੇ ਆ। ਥਣਾਂ ਦੇ ਵਿੱਚ ਸਪੇਸ ਚੰਗੀ ਹੈਗੀ, ਹਜੇ ਕੱਚੀ ਹੋਣੀ ਹੈ। ਬਾਕੀ ਆਪਾਂ ਬਾਈ ਤੋਂ ਡਿਟੇਲ ਪੁੱਛ ਲੈਂਦੇ ਆ ਇਹਨਾਂ ਦੋਵਾਂ ਮੱਝਾਂ ਦੀ। ਹਾਂਜੀ ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਦੂਸਰਾ ਬੈਂਤ ਹੈ ਜੀ। ਸਤਿ ਸ਼੍ਰੀ ਅਕਾਲ।
ਬਾਈ ਆਪਣਾ ਨਾਂ ਦੱਸ ਦਿਓ।
ਮੇਰਾ ਨਾਮ ਗੱਬਰ ਹੈ ਜੀ, ਪਿੰਡ ਕਾਲਚਰਾਣੀ, ਹਾਂ, ਬਠਿੰਡਾ ਜੀ।
ਪਿੰਡ ਕਾਲਚਰਾਣੀ, ਜ਼ਿਲ੍ਹਾ ਕਿਹੜਾ ਪੈ ਜਾਂਦਾ? ਜ਼ਿਲ੍ਹਾ ਬਠਿੰਡਾ ਪੈ ਜਾਂਦਾ। ਵਪਾਰ ਦਾ ਕੰਮ ਆ?
ਹਾਂਜੀ,
ਠੀਕ ਹੈ। ਤੇ ਇੱਥੇ ਆਪਾਂ ਦੋ ਮੱਝਾਂ ਲੈ ਕੇ ਆਏ ਆ?
ਦੋ ਲੈ ਕੇ ਆਏ ਜੀ ਤੇ।
ਠੀਕ ਹੈ। ਤੇ ਜਿਹੜੀ ਆਪਾਂ ਬਾਈ ਇਹ ਪਹਿਲੇ ਨੰਬਰ ਤੇ ਦਿਖਾਈ ਸੀ ਝੋਟੀ, ਇਹ ਇਹ ਤਾਜੀ ਸੂਈ ਆ?
ਹਾਂਜੀ, ਇਹ ਅੱਜ ਬਈ ਛੇਵਾਂ ਦਿਨ ਸੂਈ ਨੂੰ।
ਛੇਵਾਂ ਦਿਨ ਸੂਈ ਨੂੰ ਆ।
ਹਾਂਜੀ, ਸੂਆ ਦੂਜਾ ਜੀ।
ਸੂਆ ਕਿਹੜਾ? ਸੂਆ ਦੂਜਾ। ਕਿੰਨਾ ਹੁਣ ਬੌਲੇ ਹੀ ਕਹਿ ਸਕਦੇ ਆ ਨਾ?
ਸਹੀ ਜੀ, ਹਾਂ, ਬੋਲਾ ਹੀ ਹੈ ਜੀ, ਹੁਣ ਸਹੀ ਚੌਦਾਂ ਲੀਟਰ ਬੋਲਾ ਤਿਆਰ ਹੈ ਜੀ।
ਤਿਆਰ ਆ?
ਹਾਂਜੀ ਹਾਂਜੀ, ਬੇਸ਼ੱਕ ਦੋ ਟਾਈਮ ਚੋ ਕੇ ਲੈ ਜੇ ਕਰ।
ਤਸੱਲੀ ਕਰ ਸਕਦਾ ਕੋਈ? ਚੋ ਕੇ ਲੈ ਤਸੱਲੀ ਕਰਕੇ। ਠੀਕ ਹੈ। ਕਿੰਨਾ ਕੁ ਦੁੱਧ ਪਾ ਸਕਦੀ ਹੈ?
ਦੁੱਧ ਜੀ ਸੇਵ ਹੋਣਾ ਸਤਾਰਾਂ ਅਠਾਰਾਂ ਕਿਲੋ ਖੁੱਲਾ ਪਾ ਸਕਦਾ।
ਸਤਾਰਾਂ ਅਠਾਰਾਂ ਕਿਲੋ ਪਾ ਦਊਗੀ।
ਹਾਂਜੀ, ਖੁੱਲਾ ਜੀ।
ਠੀਕ ਹੈ। ਤੇ ਬੱਚਾ ਕੀ ਆ?
ਬੱਚਾ ਜੀ ਕੱਟੀ ਆ ਮੈਂ।
ਬੱਚਾ ਕੱਟੀ ਆ, ਦੇਖ ਸਕਦੇ ਹੋ ਦੋਸਤੋ ਤੁਸੀਂ ਸਾਹਮਣੇ। ਤੇ ਰੇਟ ਬਾਈ ਇਹਦਾ ਕਿੰਨਾ ਕਰਦੇ ਆਪਾਂ?
ਰੇਟ ਇੱਕ ਸੱਤਰ ਹੈ ਜੀ।
ਇੱਕ ਸੱਤਰ।
ਹਾਂਜੀ,
ਖਿੱਚ ਕੇ ਜੇ ਕਿੱਥੋਂ ਤਾਈਂ ਹੋ ਜੂ ਜਮਾ ਦੇਣ ਲੈਣਾ?
ਜਮਾ ਲੈਣ ਦੇਣ ਜੀ ਸੱਠ ਹਜ਼ਾਰ ਤੱਕ, ਇੱਕ ਸੱਠ।
ਇੱਕ ਸੱਠ।
ਹਾਂਜੀ, ਮੌਕੇ ਤੇ ਮਾਨਤਾਨ ਕਰ ਦਾਂਗੇ ਜੀ।
ਬਾਕੀ ਹੋ ਜੂ ਹੋਰ ਮੌਕੇ ਤੇ। ਠੀਕ ਹੈ। ਤੇ ਜਿਹੜੀ ਆਪਾਂ ਦੂਜੇ ਨੰਬਰ ਤੇ ਮੱਝ ਤੋਰ ਕੇ ਦਿਖਾਈ ਸੀ, ਇਹਦਾ ਕੱਚੀ ਲੱਗਦੀ ਹੈ ਜੇ ਨਾ?
ਇਹ ਹਜੇ ਦਸ ਦਿਨ ਲੈ ਜਾਏਗੀ ਜੀ।
ਇਹਨੇ ਕਿਹੜਾ ਸੂਆ ਸੂਣਾ?
ਇਹ ਤੀਜਾ ਸੂਆ ਸੂਣਾ।
ਤੀਜਾ ਸੂਆ ਸੂਣਾ ਇਹਨੇ।
ਹਾਂਜੀ,
ਇਹਦੀ ਫਿਰ ਕੀ ਉਮੀਦ ਆ ਦੁੱਧ ਦੀ?
ਇਹਦੀ ਉਮੀਦ ਹੈ ਜੀ, ਮਾਲਕਾਂ ਨੇ ਦੱਸਿਆ ਜੀ ਬਾਰਾਂ ਕਿਲੋ ਚੋਇਆ ਜੀ।
ਦੂਜੇ ਸੂਏ।
ਹਾਂਜੀ, ਹੁਣ ਤੀਸਰਾ ਲੈਕਟੇਸ਼ਨ।
ਠੀਕ ਆ। ਤੀਜੇ ਸੂਏ ਵਧਣ ਦੇ ਚਾਂਸ ਹੈਗੇ ਹਨਾ?
ਹਾਂਜੀ,
ਠੀਕ ਆ। ਤੇ ਇਹਦਾ ਮੁੱਲ ਕਿੰਨਾ ਕਰਦੇ ਆਪਾਂ?
ਇਹਦਾ ਮੁੱਲ ਇੱਕ ਦਸ ਹੈ ਜੀ।
ਇਹਦਾ ਮੁੱਲ ਇੱਕ ਦਸ ਆ। ਇਹ ਕਿੰਨੇ ਦੀ ਹੋ ਜੂਗੀ?
ਇਹ ਲੱਖ ਦੀ ਦੇ
ਇਹ ਲੱਖ ਦੀ ਹੋ ਜੂਗੀ। ਬਾਕੀ ਮੌਕੇ ਤੇ ਹੋ ਜੂ ਹੋਰ ਹਨਾ?
ਮੌਕੇ ਤੇ ਮਾਨਤਾਨ ਹੋ ਜੂਗਾ।
ਤੇ ਆਪਣਾ ਬਾਈ ਰੂਟੀਨ 'ਚ ਮੱਝਾਂ ਹੀ ਆਉਂਦੀਆਂ ਕਿ ਗਾਵਾਂ ਵੀ ਆ ਜਾਂਦੀਆਂ?
ਗਾਵਾਂ ਵੀ ਆਉਂਦੀਆਂ ਜੀ।
ਗਾਵਾਂ ਵੀ ਆਉਂਦੀਆਂ।
ਹਾਂਜੀ ਹਾਂਜੀ,
ਤੇ ਮਾਲ ਹਰੇਕ ਤਰ੍ਹਾਂ ਦਾ ਹੀ ਹੁੰਦਾ? ਠੀਕ ਆ। ਤੇ ਘਰੇ ਕਿੰਨਾ ਕੁ ਹੁੰਦਾ ਵਾ?
ਘਰੇ ਆਪਣੇ ਪੰਜ ਛੇ ਪਸ਼ੂ ਹੁੰਦੇ ਹੁੰਦੇ ਜੀ।
ਹੁੰਦਾ ਹੀ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਵੀ ਕਿਸੇ ਨੇ ਖਰੀਦਣਾ ਵੀ ਕਾਲ ਕਰਕੇ ਆ ਜੇ ਹਨਾ? ਠੀਕ ਆ। ਕੰਟੈਕਟ ਨੰਬਰ ਬੋਲ ਦਿਓ ਬਾਈ।
ਅਠਾਨਵੇਂ ਸੱਤ ਸੌ ਉਨਾਨਵੇਂ ਜੀ, ਤਿਰਾਸੀ ਜ਼ੀਰੋ ਤਰਤਾਲੀ।
ਹਾਂਜੀ, ਇੱਕ ਵਾਰੀ ਦੁਬਾਰੇ ਬੋਲ ਦਿਓ।
ਅਠਾਨਵੇਂ ਸੱਤ ਸੌ ਉਨਾਨਵੇਂ ਤਿਰਾਸੀ ਜ਼ੀਰੋ ਤਰਤਾਲੀ।
ਹਾਂਜੀ, ਠੀਕ ਆ ਬਾਈ, ਧੰਨਵਾਦ।
ਠੀਕ ਹੈ।
ਲਓ ਵੀ ਦੋਸਤੋ, ਬਾਈ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਮੰਡੀ ਦੇ ਉੱਤੇ ਵਿਕਦੀਆਂ ਤਾਂ ਇਹ ਮੱਝਾਂ, ਠੀਕ ਆ, ਨਹੀਂ ਤੁਸੀਂ ਗੱਲਬਾਤ ਕਰ ਸਕਦੇ ਹੋ ਜਿਹਨੂੰ ਵੀ ਫਿੱਟ ਬਹਿੰਦੀਆਂ, ਤੇ ਆਪਦੀ ਫੁੱਲ ਤਸੱਲੀ ਕਰਕੇ ਤੇ ਤੁਸੀਂ ਖਰੀਦ ਸਕਦੇ ਹੋਗੇ।
ਆਪਾਂ ਹੋਰ ਬਹੁਤ ਸੋਹਣੀ ਸ਼ੌਕੀਨ ਘਰੇਲੂ ਝੋਟੀ ਦਿਖਾਉਂਦੇ ਆਂਗੇ। ਢਾਂਚੇ ਦੀ ਬਹੁਤ ਚੰਗੀ ਆ, ਆਰਡਰ ਕੁਆਲਿਟੀ ਦੇਖ ਸਕਦੇ ਹੋ ਬਹੁਤ ਜ਼ਬਰਦਸਤ ਆ। ਪਿੱਠ ਪੁੜੇ ਦੀ ਕੁਆਲਿਟੀ, ਸਿੰਗਾਂ ਦੀ ਕੁਆਲਿਟੀ ਦੇਖ ਸਕਦੇ ਹੋ ਬਹੁਤ ਵਧੀਆ ਹੈਗੀ, ਕੋਈ ਕਮੀ ਨਹੀਂ ਹੈਗੀ ਝੋਟੀ ਦੇ ਵਿੱਚ। ਮੂਹਰੋਂ ਪਤਲੀ ਆ, ਬੈਕ ਸਾਈਡ ਤੋਂ ਚੌੜੀ ਹੁੰਦੀ ਜਾਂਦੀ ਹੈਗੀ। ਥਣਾਂ ਦਾ ਸਾਈਜ਼ ਵੀ ਬਹੁਤ ਸੋਹਣਾ ਹੈਗਾ ਤੇ ਥਣਾਂ ਦੇ ਵਿੱਚ ਸਪੇਸ ਵੀ ਬਹੁਤ ਵਧੀਆ ਦੇਖ ਸਕਦੇ ਹੋ। ਦੇਖੋ, ਤੇ ਬਾਕੀ ਆਰਡਰ ਬੈਕ ਸਾਈਡ ਨੂੰ ਬਹੁਤ ਆ, ਤੁਸੀਂ ਦੇਖ ਸਕਦੇ ਹੋ। ਬਹੁਤ ਚੰਗੀ ਸੋਹਣੀ ਸ਼ੌਕੀਨ ਝੋਟੀ ਹੈਗੀ। ਦੇਖੋ ਬੈਕ ਸਾਈਡ ਤੋਂ ਵੀ
ਇਹਦਾ ਮੁੱਲ ਕੀ ਆ ਜੀ?
ਫੇਸ ਦੀ ਕੁਆਲਿਟੀ ਤੁਸੀਂ ਦੁਬਾਰੇ ਦੇਖ ਸਕਦੇ ਹੋ। ਸਾਰੇ ਪੱਖਾਂ ਤੋਂ ਚੰਗੀ ਆ, ਸਾਫ ਸੁਥਰੀ ਆ। ਬਾਕੀ ਆਪਾਂ ਬਾਈ ਤੋਂ ਡਿਟੇਲ ਪੁੱਛ ਲਾਂਗੇ ਜੀ ਸਾਰੀ। ਫੇਰਾਂ ਤੁਸੀਂ ਤੁਰਦੀ ਨੂੰ ਫੇਰ ਚੈੱਕ ਕਰ ਸਕਦੇ ਹੋ।
ਓਏ ਅੰਦਰ ਵੀ ਘੁਮਾ ਲਾ ਓਏ, ਹੱਥ ਲਾ ਕੇ ਅੰਦਰ ਹੀ।
ਤੇ ਗਾਹਕ ਇਹਨੂੰ ਪਏ ਵੇ ਆ, ਕੋਈ ਕਮੀ ਨਹੀਂ ਤਕਰੀਬਨ ਹੈਗੀ ਝੋਟੀ ਦੇ ਵਿੱਚ।
ਜਾਂ ਪਰਲੀ ਦੇਖ ਲਓ, ਇੱਧਰਲੀ ਖੋਲ ਕੇ ਵੇਖ ਲੈ, ਵੱਡੀ ਦਾ ਇੱਧਰਲੀ ਖੋਲ ਕੇ ਦੇਖ ਲੈ ਫਿਰ।
ਸੌਦਾ ਇਹਦਾ ਚੱਲੀ ਜਾਂਦਾ, ਤੁਸੀਂ ਦੇਖ ਸਕਦੇ ਹੋ। ਤੇ ਦੇਖਦੇ ਹਾਂ ਕੀ ਬਣਦਾ, ਉਸ ਤੋਂ ਬਾਅਦ ਆਪਾਂ ਡਿਟੇਲ ਲੈ ਲਾਂਗੇ ਬਾਈ ਤੋਂ ਕੀ ਡਿਟੇਲ ਹੈ ਇਹਦੀ।
ਕੋਈ ਕਰ ਲਾ ਓਏ, ਗਾਂਹ ਕਰ ਲਾ ਅੱਗੇ।
ਤੇ ਫਿਰ ਕੋਈ ਰਾਹ ਤਾਂ ਪਾ। ਜਿਵੇਂ ਮਰਜ਼ੀ ਲੈਣ ਵਾਲੇ ਬੰਦੇ ਇਹਨਾਂ ਨੂੰ ਕਿਹਾ
ਪਾਣੀ ਰਾਬਾ ਬੰਦੇ ਲੈਣ ਵਾਲੇ ਵਧੀਆ ਬੰਦੇ ਹੈਗੇ। ਨਿਕਲਦੀ ਆ ਇਹਦੀ। ਇਹ ਵੀ ਲੈ ਕੇ ਗਿਆ ਤੜਕੇ।
ਉਹਨਾਂ ਦੁਕਾਨੀ ਆਪੇ ਪਾਣਗੇ, ਤੂੰ ਆਹ ਪਾ ਨੂੰ।
ਮੂੰਹ ਚੋਂ ਨਿਕਲ ਠੀਕ ਹੈ ਗੱਲ ਦਾ, ਵੱਧ ਮੰਗਦਾ ਘੱਟ ਮੰਗਦਾ, ਗੱਲ ਤਾਂ ਮੂੰਹ ਚੋਂ ਨਿਕਲ।
ਤੂੰ ਸੌਦਾ ਕਰੋ ਉਹਦੇ ਨਾਲ, ਪਾ ਪਾਲੋ ਗਾਨੀ। ਮੈਂ ਸੌਦਾ ਕਰੋ ਉਹਦੇ ਨਾਲ ਗੇਜੇ ਨਾਲ।
ਵੀਹ ਡੱਬੇ ਖੁੱਲੇ ਤਿਆਰ ਦੇਵਾਂਗੇ, ਰੁਪਈਆ ਇੱਕ ਨਾ ਦੇਈ। ਮੁੱਲ ਤਾਂ ਜਿਹੜਾ ਕਰਤਾ ਕਰਤਾ।
ਅੱਜ ਚਵਾਏਗਾ ਚਵਾ ਅੱਜ, ਇੱਕ ਸੱਠ ਦੀ ਹੋ ਗਈ, ਚੱਲ ਚਵਾ ਵੀਹ ਡੱਬੇ ਹੁਣੇ ਚਵਾ।
ਹਾਂ, ਇੱਥੇ ਚਵਾਉਂਗਾ, ਠੀਕ ਹੈ ਨਾ? ਅੱਠ ਦਿਨ ਹੋ ਗਏ ਸੂਈ ਨੂੰ, ਅੱਠ ਦਿਨ ਹੋ ਗਏ ਸੂਈ ਨੂੰ।
ਤੂੰ ਕਹਿੰਦਾ ਹੁਣੀ ਦਊਂਗਾ ਵੀਹ ਡੱਬੇ, ਵੀਹ ਡੱਬੇ ਹੋ ਗਏ, ਇੱਕ ਸੱਠ ਦੀ ਹੋ ਗਈ, ਇੱਕ ਸੱਠ ਦੀ ਹੋ ਗਈ, ਚਲਾ ਵੀਹ ਡੱਬੇ।
ਹੁਣੀ ਚੌ ਤੂੰ ਇੱਕ ਰੁਪਈਆ ਨਾ ਦੇਈ ਹੈ, ਠੀਕ ਹੈ ਨਾ? ਇਹ ਮੁੱਲ ਜੇ ਮੰਗਣਾ ਇਹਨੇ
ਚੱਲ ਹੁਣ ਵੀ ਤੂੰ ਕਰ ਲਾ, ਪੰਜ ਲੱਖ ਕਰ ਲਾ, ਪਰ ਹੁਣ ਇੱਕ ਸੱਠ ਮੈਂ ਕਿਹਾ ਇੱਕ ਸੱਠ ਦੀ ਹੋ ਗਈ, ਵੀਹ ਡੱਬੇ ਅਠਾਰਾਂ ਚਵਾ ਦੇ।
ਹੈ
ਵੀਹ ਦੀ ਛੱਡ ਕੇ ਅਠਾਰਾਂ ਚਵਾ ਕੇ ਇੱਕ ਸੱਠ ਦੀ ਹੋ ਗਈ। ਉਹ ਦੇਊਗੀ ਗੱਲ ਵੱਖਰੀ ਹੈ, ਤੂੰ ਆਖੇ ਵੀਹ ਡੱਬੇ ਚਵਾਊ, ਤੂੰ ਅਠਾਰਾਂ ਚਵਾ, ਅਠਾਰਾਂ ਚਵਾ ਯਾਰ।
ਉਹ ਕੱਢ ਦੇਣੇ ਅਸੀਂ, ਦੂਜਾ ਸੂਆ ਹੈ।
ਪਹਿਲਾਂ ਤੂੰ ਚੋਇਆ ਭਲਾ ਪਹਿਲਾਂ ਫਿਰ ਅਸੀਂ ਤਾਂ
ਚੱਲ ਭਰਾ, ਆਪਣੇ ਕਾਹਦੀ ਜਦਾਈ ਹੈ।
ਗਰਾਰੀ ਅੜ ਗਈ ਮਿੱਤਰੋ ਸੌਦੇ ਤੇ।
ਜਦਾਈ ਕਰਦੇ ਨਹੀਂ, ਅਸੀਂ ਤਾਂ ਕਹੇ ਮੁੱਲ ਜਾਇਜ਼ ਕਰ, ਅਸੀਂ ਮੈਂ ਲਈਏ ਪਰੇ।
ਝੋਟੀ ਚੰਗੀ ਆ ਪਰ ਊਂ।
ਤੂੰ ਮੁੱਲ ਮੰਗਦਾ, ਅਸੀਂ ਤੈਨੂੰ ਪੁੱਛਿਆ ਵੀ ਜਾਇਜ਼ ਮੁੱਲ ਕਰ, ਤੂੰ ਤਾਂ ਮੈਂ ਲਈ ਹੈ। ਤੂੰ ਦੁੱਧ ਦੀ ਛੱਡ ਗੱਲ, ਬਾਰਾਂ ਦੇਵੇ, ਅਠਾਰਾਂ ਦੇਵੇ, ਚੌਦਾਂ ਦੇਵੇ, ਦਸ ਦੇਵੇ, ਭਲਾ ਦੁੱਧ ਦੀ ਤਾਂ ਗੱਲ ਹੀ ਬੰਦਾ। ਮੰਡੀ 'ਚ ਕਾਹਦਾ ਦੁੱਧ ਹੈ? ਤੂੰ ਰਾਹ ਦੇ, ਤੈਨੂੰ ਪੈਸੇ ਲਾਈਏ। ਕਿੰਨੇ ਦੀ ਆ ਦੱਸ ਵੱਡੇ ਭਾਈ, ਜਾਇਜ਼ ਤੂੰ ਦੱਸ ਭਾਈ ਕਿੰਨੇ ਦੀ।
ਮੈਂ ਪੁੱਛ ਲੈ ਬਸ ਯਾਰ, ਦਿਮਾਗ ਖਰਾਬ ਹੈ।
ਮੈਂ ਤਾਂ ਕਹੂੰਗਾ ਤੂੰ ਮੈਨੂੰ ਪੱਕੀ ਕਹਿ ਵੀ ਇੰਨੇ ਦੀ
ਕਹਿੰਦਾ ਸੱਠ ਫੜਾ ਦੇ ਫਿਰ ਤਾਂ ਸਹੀ।
ਵੇਚਣ ਵਾਲੀ ਹਾਂ ਨਾ ਦੀ ਗੱਲ ਜਾਇਜ਼ ਕੋਈ ਹੈ ਵੀ ਆ ਫਿਰ ਕਿਵੇਂ ਲਾਉਣਾ ਹੈ ਤਾਂ ਦੱਸ ਦੇ, ਦੂਜੀ ਗੱਲ ਨਾ ਕਰ।
ਫੋਟੋ ਬਣਾ ਕੇ ਡਲਦਾ ਹੈ।
ਮੁੱਲ ਇੱਕ ਸੱਠ ਹੀ ਕਰਿਆ।
ਇਹੋ ਜੀ ਗੱਲ ਕਰ ਵੀ ਐ।
ਦੇਣੀ ਵੀ ਇੱਕ ਸੱਠ, ਮੁੱਲ ਵੀ ਇੱਕ ਸੱਠ।
ਅੱਛਾ,
हौदी में पेड़ लगी हौदी में।
ਲਗਾਇਆ ਹੌਦੀ ਮੈਂ ਭੇੜ ਲੱਗਿਆ
ਝੋਟੀ ਚੰਗੀ ਆ ਮਿੱਤਰੋ, ਗਰਾਰੀ ਅੜੀ ਵੀ, ਦੇਖੋ ਕੀ ਬਣਦਾ, ਸੌਦਾ ਰਲਦਾ ਜਾਂ ਨਹੀਂ ਰਲਦਾ ਜਾਂ ਕਿੰਨੇ ਦਾ ਹੁੰਦਾ, ਦੇਖਦੇ ਆ ਅੱਗੇ।
ਝੁੱਡੀਆ ਨਿਆ ਪਾਣਾ ਇਹ ਨਹੀਂ ਦੇ ਗਿਆ।
ਬਾਕੀ ਚੰਗੇ ਪਸ਼ੂ ਦਾ ਮੁੱਲ ਪਰ ਚੰਗਾ ਹੀ ਹੁੰਦਾ ਹੈਗਾ।
ਲਾ ਦੇ, ਠੀਕ ਆ, ਤੜਕੇ ਜਿੱਤ ਚ ਰਹੇਗਾ। ਦੇਖ ਲੈ ਤੇਰਾ ਮਨ ਕਰਦਾ ਤਾਂ ਜਿੱਤ ਚ ਰਹੇਗਾ, ਤੜਕੇ ਤੜਕੇ ਗਲਤ ਨਹੀਂ।
ਆ ਆਪਾਂ ਡਿਟੇਲ ਪਾਉਂਦੇ ਬਾਈਆਂ ਤੋਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਆਪਣਾ ਨਾਂ ਦੱਸ ਦਿਓ।
ਮੇਰਾ ਨਾਮ ਰਾਮ ਕੁਮਾਰ ਹੈ, ਪਿਓ ਦਾ ਨਾਮ ਸਾਨੂੰ ਦੌਲਤ ਰਾਮ।
ਐਡਰੈਸ ਆਪਣਾ?
ਪਿੰਡ ਕਾਲ ਚਰਾਣੀ ਜੀ, ਜ਼ਿਲ੍ਹਾ ਬਠਿੰਡਾ ਜੀ।
ਜ਼ਿਲ੍ਹਾ? ਜ਼ਿਲ੍ਹਾ ਬਠਿੰਡਾ।
ਹਾਂਜੀ।
ਠੀਕ ਆ, ਵਪਾਰ ਦਾ ਕੰਮ ਆ ਘਰ ਦੀ ਆ?
ਨਹੀਂ, ਘਰ ਦਾ ਵੀਰੇ, ਘਰ ਦਾ। ਇਹ ਤੋਕੜ ਲਿਆਉਣੇ ਆ, ਸੱਜਰ ਲਿਆ ਕੇ ਵੇਚਦੇ, ਤਿਆਰ ਕਰਕੇ।
ਤੇ ਅੱਛਾ, ਤਾਂ ਤਿਆਰ ਕਰਕੇ। ਠੀਕ ਆ, ਤੇ ਇਹਦੀ ਝੋਟੀ ਦੀ ਕੀ ਡਿਟੇਲ ਆ? ਕਿਹੜਾ ਸੂਆ ਸੂਣਾ ਇਹਨੇ?
ਇਹ ਦੂਜਾ ਸੂਆ ਜੀ।
ਸੂਈ ਵੀ ਆ?
ਹਾਂਜੀ ਹਾਂਜੀ, ਮਗਰ ਕੱਟਾ ਜੀ।
ਕਿੰਨੇ ਦਿਨ ਹੋ ਗਏ? ਕਿੰਨੇ ਦਿਨ ਹੋ ਗਏ?
ਅੱਠ ਦਿਨ ਹੋ ਗਏ ਸੂਈ ਨੂੰ।
ਹੁਣ ਕਿੰਨਾ ਬੋਲਾ ਹੋਊ?
ਹੁਣ ਇਹਦੀ ਚੌਦਾਂ ਲੀਟਰ ਤਿਆਰ ਹੈ, ਵੀਹ ਲੀਟਰ ਦੀ ਗਾਰੰਟੀ ਦਿੰਨੇ ਆ, ਡੱਬੇ ਮਾਰ
ਚੌਦਾਂ ਲੀਟਰ, ਵੀਹ ਲੀਟਰ ਦੀ ਗਾਰੰਟੀ ਹੈਗੀ, ਹੁਣ ਚੌਦਾਂ ਤਿਆਰ ਆ।
ਤਿਆਰ ਹੈ ਜੀ, ਪੂਰੀ ਫੁੱਲ ਜ਼ਿੰਮੇਵਾਰੀ ਜੀ।
ਠੀਕ ਆ, ਪੂਰੀ ਫੁੱਲ ਜ਼ਿੰਮੇਵਾਰੀ ਆ। ਠੀਕ ਆ, ਤੇ ਮੁੱਲ ਕਿੰਨਾ ਕਰਦੇ ਆਪਾਂ?
ਮੁੱਲ ਤਾਂ ਵੀ ਹੁਣ ਜਿਹੜੇ ਮੰਗ ਲਿਆ ਇਸ ਤਾਂ ਕਰਦੇ ਦੋ ਲੱਖ ਵੀਹ ਹਜ਼ਾਰ ਰੁਪਏ ਹੈਂ, ਇਹਦੇ ਮੁੱਲ ਨਹੀਂ ਮੰਗਣਾ ਮੇਰੇ ਪਿਓ ਨੂੰ।
ਅੱਛਾ, ਠੀਕ ਆ। ਕਿੰਨਾ ਉਹ ਵਪਾਰੀ ਕਿੰਨੇ ਲਾਉਂਦੇ ਸੀਗੇ?
ਵਪਾਰੀ ਲਾਉਂਦੇ ਇੱਕ ਆਪਣੇ ਇੱਕ ਪੰਜਾਹ ਲਾਉਂਦੇ ਸੀ, ਇੱਕ ਸੱਠ ਲਾਉਂਦੇ।
ਹਾਂ, ਬਸ ਇੰਨਾ ਲੱਗਦਾ।
ਹਾਂ, ਆਪਾਂ ਦੇ ਦੇਂਗੇ ਵੀ ਦੋ ਘੱਟ ਘੱਟ ਦੇ ਦੇਂਗੇ, ਦੋ ਵੀਹ ਚੋਂ ਦਸ ਦੋ ਤੱਕ ਦੇ ਦੇਂਗੇ।
ਆਪਾਂ ਕਿੱਥੋਂ ਤਾਈਂ ਦੇਣੀ ਆ? ਦੋ ਤੋਂ ਘੱਟ ਦੇ ਦਾਂਗੇ, ਦੋ ਤੇ ਕਰ ਦੇ ਦਿਆਂਗੇ। ਬਾਕੀ ਝੋਟੀ ਚੰਗੀ ਆ ਹਨਾ।
ਝੋਟੀ ਚੰਗੀ ਹੈ, ਮੈਂ ਨਸਲਦਾਰ ਬੱਚਾ ਹੈ ਵੀਰੇ, ਆਪਦਾ ਘਰ ਦਾ ਥਾਂ ਰੱਖਿਆ।
ਠੀਕ ਹੈ, ਤੇ ਇਹ ਆਪ ਹਰਿਆਣੇ ਤੋਂ ਲਿਆਂਦੀ ਸੀ?
ਹਰਿਆਣੇ ਤੋਂ ਬਈ, ਸਰਸਾ ਹਿਸਾਰ ਤੋਂ ਆਈ।
ਠੀਕ ਹੈ, ਹਿਸਾਰ ਤੋਂ ਆਈ ਵੀ ਹੈ। ਠੀਕ ਹੈ, ਇੱਕ ਹੀ ਲੈ ਕੇ ਆਏ ਸੀ ਨਾ?
ਇੱਕ ਕਿੱਲੇ ਘਰੇ ਖੜੀ ਸਾਡੇ ਆਪ।
ਅੱਛਾ, ਇੱਕ ਘਰੇ ਖੜੀ ਹੈ।
ਅੱਠ ਮੱਝਾਂ ਵੀਰੇ, ਝੋਟੀ ਸਿਰੇ ਸਿਰੇ ਦਾ ਮਾਲ ਆਪਣੇ ਕੋਲ, ਕੋਈ ਵਪਾਰ ਦਾ ਕੰਮ ਤਾਂ ਹੈ ਨਹੀਂ, ਤਿਆਰ ਕਰਕੇ ਵੇਚਦੇ ਹਾਂ।
ਠੀਕ ਹੈ, ਤਿਆਰ ਕਰਕੇ ਵੇਚਦੇ ਹੋ? ਹੈ ਸਾਰੀਆਂ ਚੰਗੀਆਂ।
ਚੰਗੀਆਂ ਚੰਗੀਆਂ, ਅਗਲੇ ਜਿਹੜੇ ਦੂਜੇ ਕਿਹੜੇ ਲਿਆਵਾਂਗੇ ਨਾ ਅਗਲੇ ਇੱਕ ਤਰੀਕ ਨੂੰ ਵੀਹ ਨੂੰ, ਉਦੋਂ ਵੀ ਚੰਗੀ ਆਊਗੀ।
ਹੂੰ, ਠੀਕ ਆ। ਤੇ ਆਪਣਾ ਨੰਬਰ ਬਾਈ?
ਠੀਕ ਹੈ। ਨੰਬਰ ਅਠਾਨਵੇਂ ਸੱਤ ਸੌ ਪਚਵੰਜਾ ਸੱਤ ਸੌ ਪਚਵੰਜਾ ਅਠਾਨਵੇਂ ਸੱਤ ਇੱਕ ਸੌ ਪਚਵੰਜਾ ਅੜਤਾਲੀ ਤਿੰਨ ਸੌ ਇਕਤਾਲੀ ਤਿੰਨ ਸੌ ਇਕਤਾਲੀ।
ਅਠਾਨਵੇਂ ਅਠਾਨਵੇਂ ਸੱਤ ਸੌ ਅਠਾਨਵੇਂ ਇੱਕ ਸੌ ਪਚਵੰਜਾ ਅੜਤਾਲੀ ਅੜਤਾਲੀ ਤਿੰਨ ਸੌ ਇਕਤਾਲੀ।
ਹਾਂਜੀ, ਅਠਾਨਵੇਂ ਇੱਕ ਸੌ ਪਚਵੰਜਾ ਜੀ, ਅੜਤਾਲੀ ਤਿੰਨ ਸੌ ਇਕਤਾਲੀ ਜੀ।
ਇੱਕ ਵਾਰੀ ਦੁਬਾਰੇ ਬੋਲਿਓ। ਹਾਂ, ਠੀਕ ਆ, ਠੀਕ ਆ ਬਾਈ, ਧੰਨਵਾਦ। ਲਓ ਵੀ ਦੋਸਤੋ, ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ, ਡਿਟੇਲ ਆਪਾਂ ਲੈਤੀ ਹੈ ਸਾਰੀ, ਜਿੰਨੇ ਪੈਸੇ ਲੱਗੀ ਜਾਂਦੇ ਆ ਜਾਂ ਜਿੰਨਾ ਮੁੱਲ ਆ। ਤੇ ਝੋਟੀ ਚੰਗੀ ਹੈਗੀ, ਜਿਹਨੂੰ ਵੀ ਫਿੱਟ ਬਹਿੰਦੀ ਆ। ਵੈਸੇ ਮੰਡੀ ਤੇ ਵਿਕ ਜੂ ਇਹ, ਸਾਫ ਸੁਥਰੀ ਆ, ਚੰਗੀ ਆ। ਤੇ ਬਾਕੀ ਤੁਸੀਂ ਗੱਲਬਾਤ ਬਾਈ ਨਾਲ ਕਰ ਲਿਓ, ਜਿਹਦਾ ਵੀ ਕੋਈ ਇਰਾਦਾ ਬਣਦਾ।